ਅੱਜ ਬਾਈ ਫੂਸ ਮੰਡੀ ਤੋਂ ਆਪਣਾ ਸਮਾਜ ਸੇਵੀ ਡਾਕਟਰ ਜਗਸੀਰ ਸਿੰਘ ਮਰਾੜ ਹਨ ਨਾ, ਉਹਨਾਂ ਦੀ ਮਦਦ ਨਾਲ ਅੱਜ ਬਾਈ ਨੂੰ ਬਠਿੰਡੇ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਉਣ ਜਾ ਰਹੇ ਹਾਂ। ਤੇ ਘਰਾਂ 'ਚ ਛੰਨੂ ਇਹਦੀ ਘਰ ਵਾਲੀ ਘਰਾਂ 'ਚ ਕੰਮ ਕਰਕੇ ਆਪਦਾ ਘਰ ਚਲਾਉਂਦੀ ਆ। ਤੇ ਗੱਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ, ਜੋ ਪਿਛਲੇ ਦਿਨੀ ਇੱਕ ਵੀਡੀਓ ਪਾਈ ਸੀ ਬਾਈ ਬਿੱਟੂ ਦੀ ਨਾ, ਜੱਸੀ ਪੌਵਾਲੀ ਤੋਂ ਆਪਣੇ ਪਾਈ ਸੀਗੀ, ਤੇ ਉਹਨਾਂ ਨੂੰ ਇਲਾਜ ਦੀ ਬਹੁਤ ਲੋੜ ਸੀ ਤੇ ਆਕਸੀਜਨ ਦੀ ਬਹੁਤ, ਉਹਨਾਂ ਦੇ ਰੋਜ਼ ਸਿਲੰਡਰ ਲੱਗਦੇ ਆਕਸੀਜਨ ਵਾਲੇ। ਤੇ ਅੱਜ ਬਾਈ ਫੂਸ ਮੰਡੀ ਤੋਂ ਆਪਣਾ ਸਮਾਜ ਸੇਵੀ ਡਾਕਟਰ ਜਗਸੀਰ ਸਿੰਘ ਮਰਾੜ ਹਨ ਨਾ, ਉਹਨਾਂ ਦੀ ਮਦਦ ਨਾਲ ਅੱਜ ਬਾਈ ਨੂੰ ਬਠਿੰਡੇ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਉਣ ਜਾ ਰਹੇ ਹਾਂ। ਬਾਈ ਦਾ, ਜਗਸੀਰ ਸਿੰਘ ਮਰਾੜ ਫੂਸ ਮੰਡੀ ਦਾ ਬਹੁਤ ਬਹੁਤ ਧੰਨਵਾਦ। ਇਹ ਵਿਚਾਰੇ ਬਿੱਟੂ ਦਾ ਜਮਾਂ ਕੱਚਾ ਘਰ ਹੈ ਤੇ ਘਰਾਂ 'ਚ ਛੰਨੂ ਇਹਦੀ ਘਰ ਵਾਲੀ ਘਰਾਂ 'ਚ ਕੰਮ ਕਰਕੇ ਆਪਦਾ ਘਰ ਚਲਾਉਂਦੀ ਆ। ਤੇ ਇਹ ਬਾਈ ਹੁਣ ਲੈਣ ਆਇਆ ਇਹਨੂੰ ਐਂਬੂਲੈਂਸ ਤੇ।
ਮੈਂ ਤਾਂ ਗਿਆ ਦੱਸ। ਬੈਠ ਬੈਠ ਬੈਠ।
ਹਾਂ, ਘਬਰਾਈ ਨਾ ਬਿੱਟੂ।
ਘੰਟਾ।
ਚੰਗਾ।
ਤਾਊ, ਬੋਤਲ ਤਾਂ ਲੈ ਲੈ।
ਲੈ ਤਾਊ ਨੂੰ ਤੇਰੇ ਨੂੰ ਬੋਤਲ ਦੇ ਦੇ। ਆ ਪਿੰਡ ਵਾਲਿਆਂ ਨੂੰ ਬੇਨਤੀ ਹੈ ਮੇਰੀ ਇੱਕ ਵਾਰੀ ਜ਼ਰੂਰ ਬਾਈ ਛੰਨੋ ਦੀ ਮਦਦ ਕਰੋ।
ਉੱਥੇ ਲਾ ਖੜਾ ਦੇ, ਉੱਥੇ ਲਾ ਦੇ।
ਜਿੰਨੇ ਕੁ ਹੈਗੇ ਆ ਨਾ, ਸੌ ਦੋ ਦੋ ਸੌ ਰੁਪਈਆ ਦੇ ਦਿਓ ਮੇਰਾ ਵੀਰ। ਸਾਰੇ ਪਿੰਡ ਵਾਲੇ ਜਿੰਨੇ ਮੁਲਾਜ਼ਮ ਲੱਗਿਆ, ਸਾਰਿਆਂ ਨੂੰ ਬੇਨਤੀ ਹੈ, ਇਹਦੀ ਮਦਦ ਕਰੋ ਛੰਨੋ ਦੀ ਵੱਧ ਤੋਂ ਵੱਧ, ਜੋ ਬਿੱਟੂ ਠੀਕ ਹੋ ਜੇ।